ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਮਾਰਚ ਵੀਹ ਸੌ ਪੱਚੀ ਦਿਨ ਮੰਗਲਵਾਰ, ਕਰੇਰੀ ਲੇਕ ਟਰੈਕ ਦਾ ਅੱਜ ਤੀਸਰਾ ਦਿਨ ਹੈ। ਮਿਡ ਪੁਆਇੰਟ ਤੋਂ ਅਸੀਂ ਅੱਜ ਕਰੇਰੀ ਪਿੰਡ ਤੱਕ ਟਰੈਕ ਕਰਕੇ ਥੱਲੇ ਜਾਵਾਂਗੇ ਤੇ ਉੱਥੋਂ ਫਿਰ ਗੱਡੀ ਚੱਕ ਕੇ ਸ਼ਾਮੀ ਘਰੋਂ ਘਰੀ। ਬਹੁਤ ਅੱਛਾ ਟਰੈਕ ਰਿਹਾ ਤੇ ਕਾਫੀ ਸਾਥੀ ਕੱਲ੍ਹ ਧਰਮਿੰਦਰ ਭੰਗੂ, ਗੁਲਵੀਰ ਗਦੋਲਾ, ਹੋਰ ਕਾਫੀ ਸਾਥੀ ਕੱਲ੍ਹ ਦੀ ਨਾਲ ਦੀ ਨਾਲ ਥੱਲੇ ਉਤਰ ਗਏ ਤੇ ਅਸੀਂ ਹੁਣ ਇੱਥੇ ਬ੍ਰੇਕਫਾਸਟ ਲੈ ਕੇ ਬਸ ਨਿਕਲਾਂਗੇ ਵਾਪਸੀ। ਲਓ ਜੀ, ਬੰਗਾ ਸਾਹਿਬ ਫਾਈਨਲ ਟੱਚ ਦਿੰਦੇ ਹੋਏ ਤਿਆਰੀਆਂ ਨੂੰ। ਬ੍ਰੇਕਫਾਸਟ ਕਰਕੇ ਫਿਰ ਅਸੀਂ ਅੱਜ ਘਰੋਂ ਘਰੀ ਪਹੁੰਚ ਜਾਵਾਂਗੇ ਸ਼ਾਮ ਤੱਕ। ਬਹੁਤ ਆਨੰਦਮਈ ਟਰੈਕ ਸੀਗਾ। ਹੁਣ ਦੇਖਦੇ ਹਾਂ ਕਿੰਨਾ ਕੁ ਸਮਾਂ ਲੱਗੂਗਾ। ਦੋ ਘੰਟੇ ਲੱਗਣਗੇ ਜੀ ਗੱਡੀਆਂ ਤਾਂ, ਦੋ ਤਿੰਨ ਘੰਟੇ ਬਸ। ਤੇ ਸਮਾਨ ਦੇਖ ਲਿਓ, ਆਪਣੀ ਕਿੱਟ ਚੱਕ ਲਿਓ ਕੋਈ ਹੋਰ ਮਾੜਾ ਮੋਟਾ। ਸਾਢੇ ਛੇ ਪੌਣੇ ਸਾਡਾ ਸਮਾਂ, ਇਹ ਤਿਆਰੀਆਂ ਸ਼ੁਰੂ ਆ। ਉੱਧਰ ਕਿਚਨ ਵੱਲ ਨੂੰ ਵਧ ਰਹੇ ਲੋਕ। ਚਾਹ ਪੀ ਕੇ ਬ੍ਰੇਕਫਾਸਟ ਲੈ ਕੇ ਫਿਰ ਚੱਲੀਏ ਵਾਪਸੀ। ਲਓ ਵੀ ਦੋਸਤੋ, ਅੱਜ ਤੀਜੇ ਦਿਨ ਦੇ ਬ੍ਰੇਕਫਾਸਟ ਦੇ ਨਾਲ ਹੀ ਮੇਲਾ ਲੱਗਿਆ ਵਿਛੜਨ। ਸਾਇਓਨਾਰਾ ਸਾਰੇ ਸਾਥੀਆਂ ਨੂੰ, ਸੋਨੀ ਜੀ, ਤੇ ਮਿਲਾਂਗੇ ਕਿਸੇ ਅ- ਅਗਲੇ ਫਿਰ ਘੁੰਮੱਕੜਨਾਮੇ ਦੇ ਪ੍ਰੋਗਰਾਮ 'ਚ। ਠੀਕ ਹੈ ਬਾਈ ਜੀ, ਹੁਣ ਪਾਈਏ ਵਾਪਸੀ ਟਰੈਕ। ਓਕੇ ਯਾਦਵਿੰਦਰ ਜੀ, ਮਿਲਦੇ ਹਾਂ ਫਿਰ। Thank you.
ਚੱਲੇ ਜੀ।
ਹੋਰ ਮਿਲਦੇ ਹਾਂ ਫਿਰ ਕਿਸੇ ਅਗਲੇ ਪ੍ਰੋਗਰਾਮ 'ਚ।
ਬ੍ਰੇਕਫਾਸਟ ਚੱਕ ਲਿਆ, ਛੋਲੇ ਪੂਰੀਆਂ ਛਕ ਲਈਆਂ।
ਹੋ ਗਿਆ। ਛਕ ਲਈ, ਛਕ ਲਈ। ਚਲਿਏ ਬੰਗਾ ਸਾਹਿਬ ਫਿਰ। ਠੀਕ ਹੈ ਜੀ। ਤੇ ਇੱਧਰ ਨਵੇਂ ਬੱਚੇ ਆ ਗਏ, ਇਹਨਾਂ ਨੇ ਅੱਜ ਟਰੈਕ ਸ਼ੁਰੂ ਕਰਨਾ ਤੇ ਇੱਧਰ ਸਾਡੇ ਸਾਥੀਆਂ ਨੇ ਪਾਤੇ ਵਾਪਸੀ ਚੱਲੇ। ਲੋ ਜੀ, ਲੋਹੇ ਦੇ ਆਰਜੀ ਪੁਲ ਰਾਹੀਂ ਸਾਡੀ ਟੀਮ ਵਾਪਸੀ ਸਫ਼ਰ ਸ਼ੁਰੂ ਕਰਦੀ ਹੋਈ ਤੇ ਇੱਧਰ ਕਰੇਰੀ ਨਦੀ ਦਾ ਮੋਹਕ ਦ੍ਰਿਸ਼ ਤੇ ਦੋ ਢਾਈ ਘੰਟੇ ਦਾ ਟਰੈਕ ਤੇ ਫਿਰ ਆਊਗਾ ਕਰੇਰੀ ਪਿੰਡ, Kareri lake track day three. ਬਿਲਕੁਲ ਤਿੱਖਾ ਡਾਊਨਵਰਡ ਟਰੈਕ ਹੈ। ਇਹੀ ਅਸੀਂ ਪਹਿਲੇ ਦਿਨ ਚੜ੍ਹ ਕੇ ਆਏ ਸੀ, ਸਟੈਪਸ ਹੀ ਆ ਜ਼ਿਆਦਾ। ਤੇ ਹੁਣ ਅਸੀਂ ਇਹ ਵਾਪਸੀ ਕਰ ਰਹੇ ਹਾਂ, ਮੈਂ ਤੇ ਬੰਗਾ ਸਾਹਿਬ, ਤੇ ਕੁਝ ਸਾਥੀ ਅਗੜ ਪਿਛੜ ਨਿਕਲ ਚੁੱਕੇ ਆ ਤੇ ਕੁਝ ਬ੍ਰੇਕਫਾਸਟ ਵੇਟ ਰਹੇ ਹਨ। ਦੇਖੋ, ਬਿਲਕੁਲ ਨਦੀ ਦੇ ਵਿੱਚੋਂ ਵਿੱਚ ਪਾਣੀ ਦੇ ਵਹਿਣ ਦੇ ਨਾਲ ਨਾਲ ਪਾਣੀ ਦੇ ਰਸਤਿਓਂ ਥੱਲੇ ਆ ਰਹੇ ਹਾਂ। ਦੋ ਤੋਂ ਢਾਈ ਘੰਟੇ ਦਾ ਪੂਰਾ ਵੀ ਇੱਕ ਸਖਤ ਟਰੈਕ, ਵਾਪਸੀ ਟਰੈਕ ਹੋਣ ਜਾ ਰਿਹਾ। Kareri lake track day three, mid point ਤੋਂ ਕਰੇਰੀ ਪਿੰਡ ਤੱਕ ਵਾਪਸੀ। ਆ ਦੇਖੋ ਸਾਡੇ ਸਾਥੀ।
ਇੱਧਰ ਪਾਣੀ ਪੂਰੀ ਸਪੀਡ ਨਾਲ ਤੇ ਪਾਣੀ ਦੇ ਵਹਿਣ ਨਾਲ ਹੀ ਅਸੀਂ ਇੱਧਰ ਥੱਲੇ ਜਾਵਾਂਗੇ। ਆ ਦੇਖੋ ਦੋਸਤੋ, ਸਾਹਮਣੇ ਜਿਹੜੇ ਕਿਸੇ ਭੂਗੋਲਿਕ ਆਫਤ ਕਰਕੇ ਟੁੱਟੇ ਹੋਏ ਦਰਖਤ ਹੈ, ਉਹਨਾਂ ਦੇ ਵਿੱਚ ਫਿਰ ਸੈਲਾਨੀਆਂ ਨੇ ਜਾਂ ਲੋਕਲ ਲੋਕਾਂ ਨੇ ਕੈਂਪਿੰਗ ਦੌਰਾਨ ਬੋਨ ਫਾਇਰ ਕੀਤੀ ਹੋਈ ਹੈ। ਸੋ ਰੰਗ ਮੇਲਾ ਮਾਣਦੇ ਜਾਂਦੇ ਆ ਲੋਕ। ਤੇ ਅੱਜ ਚਾਹੇ ਤਿੰਨਾਂ ਦਿਨਾਂ ਨਾਲੋਂ ਘੱਟ ਅਸੀਂ ਫਾਸਲਾ ਤੈਅ ਕਰਨਾ, ਪਰੰਤੂ ਟਰੈਕ ਕਹਿ ਸਕਦੇ ਹਾਂ ਹਾਰਡ ਹੀ ਹੈ ਕੰਮ। ਤੇ ਡਾਊਨਵਰਡ ਅੱਜ ਵਾਲੀ ਟੀਮ 'ਚ ਅਸੀਂ ਮੋਹਰੀ ਹੀ ਚ ਪਹਿਲੇ ਪੰਜ ਸੱਤ ਜਿਹੜੇ ਸਾਡੇ ਘੁਮੱਕੜ ਸਾਥੀ ਹੈ ਥੱਲੇ ਵੱਲ ਵੱਧ ਰਹੇ ਆ। ਵੀ ਆਰ ਵਨ ਐਫ ਵਨ ਆਪ ਵਾਰ-ਵਾਰ ਤੁਹਾਨੂੰ ਦਿਖਾ ਰਹੇ ਹਾਂ ਇਹ ਬੂਟਾ ਇਸ ਟਰੈਕ 'ਚ ਸਾਡੇ ਨਾਲ ਨਾਲ, ਜਿਹਦੇ ਫੁੱਲਾਂ ਦੀ ਬੜੀ ਵੈਲਿਊ ਹੈ ਖਾਣੇ ਦਾਣੇ ਲਈ। ਰਸਤੇ ਦੇਖੋ ਦੋਸਤੋ, ਉਹ ਸਾਹਮਣੇ ਲੰਗੂਰ ਹੈ ਭਾਜੀ, ਦੂਰ ਦੇਖੋ ਲੰਗੂਰ ਜਾ ਰਹੇ। ਆ ਵਿਖਮ ਰਸਤਿਆਂ ਤੋਂ ਅਸੀਂ ਥੱਲੇ ਆ ਰਹੇ ਹਾਂ। ਇੱਧਰ ਪੂਰੀ ਤਿੱਖੀ ਢਲਾਣ ਹੈ ਨਦੀ ਦੇ ਨਾਲ ਨਾਲ, ਇੱਥੋਂ ਅਸੀਂ ਥੱਲੇ ਜਾਣਾ।
ਪਾਣੀ ਲੈਣਾ ਵਾ।
ਪਾਣੀ ਪੀਣਾ ਮੰਗਾ ਸਾਹਿਬ?
ਹੂੰ।
ਠੀਕ ਹੈ। ਕਿਹੜਾ ਕੰਮ ਹੈ ਜੀ ਲਗਾਤਾਰ ਵਾਪਸੀ ਵੀ ਤੀਸਰੇ ਦਿਨ ਤਿੱਖੀਆਂ ਢਲਾਣਾ ਤੇ ਫਿਰ ਇੱਕਦਮ ਤਿੱਖੀ ਉਚਾਈ। ਆ ਦੇਖੋ ਸਾਥੀ ਜਾਂਦੇ ਹੋਏ ਕਰੇਰੀ ਪਿੰਡ ਵੱਲ ਨੂੰ ਵਾਪਸੀ। ਦੇਖੋ ਇੱਕਦਮ ਤਿੱਖੀ ਨਿਵਾਣ ਤੇ ਫਿਰ ਤਿੱਖੀ ਚੜ੍ਹਾਈ। ਲਓ ਜੀ, ਅੱਠ ਵੱਜ ਚੁੱਕੇ ਆ ਸਵੇਰ ਦੇ ਤੇ ਲਗਾਤਾਰ ਦੁਰਗਮ ਰਸਤਿਆਂ ਨੂੰ ਸਫਲਤਾਪੂਰਵਕ ਪਾਰ ਕਰਕੇ ਅੱਗੇ ਵਧਦੇ ਹੋਏ ਮੰਗਾ ਸਾਹਿਬ ਪੂਰਾ ਦਮਖਮ ਚੈੱਕ ਕਰ ਰਿਹਾ ਸਾਡਾ ਆਖਰੀ ਦਿਨ ਵੀ ਟਰੈਕ ਇਹ ਵਾਪਸੀ ਟਰੈਕ ਕਰੇਰੀ ਪਿੰਡ ਤੱਕ। ਲਓ ਜੀ ਪਾਣੀ ਪੀਓ। ਆ ਇੱਧਰ ਜਾਣਾ ਆਪਾਂ ਜੰਗਲ 'ਚ, ਪੂਰਾ ਸੁਨਸਾਨ ਸਵੇਰ ਹੈ,
ਬਿਆਬਾਨ।
ਬੀਆਬਾਨ ਜੰਗਲ ਜਿਹਨੂੰ ਕਹਿੰਦੇ, ਜੰਗਲ ਬੀਆਬਾਨ, ਚਿਹਰੇ ਪੇ ਮੁਸਕਾਨ। ਜੰਗਲ ਬੀਆਬਾਨ ਮੇਂ ਚਿਹਰੇ ਪੇ ਮੁਸਕਾਨ। ਦੋਸਤੋ ਬਹੁਤ ਹੀ ਤਿੱਖਾ ਕੰਮ ਹੈ ਵਾਪਸੀ ਮੌਕੇ। ਆ ਦੇਖੋ ਮੰਗਾ ਸਾਹਿਬ ਜਾ ਰਹੇ ਹੈ, ਕਹਿ ਲਓ ਪੂਰਾ ਹੀ ਪਚੱਤਰ ਤੋਂ ਅੱਸੀ ਡਿਗਰੀ ਨਿਮਾਣ ਹੈ, ਪੱਥਰ ਕੱਟ ਕੱਟ ਕੇ ਟਰੈਕ ਬਣਾਇਆ ਹੋਇਆ, ਸਿੱਧਾ ਥੱਲੇ ਉਤਰੇ ਆ। ਇੱਕ ਤਰ੍ਹਾਂ ਨਾਲ ਰੌਕ ਕਲਾਈਂਬਿੰਗ ਵਾਲੀ ਪੋਜੀਸ਼ਨ ਬਣ ਸਕਦੀ ਹੈ ਉਰੇ। ਰੱਸਾ ਰੱਸੇ ਦੀ ਸਪੋਰਟ ਨਾਲ ਥੱਲੇ ਚੜ੍ਹਿਆ ਉਤਰਨੇ ਵਾਲੀ ਪੋਜੀਸ਼ਨ ਹੈ, ਪਰੰਤੂ ਜਾ ਰਹੇ ਹਾਂ ਬਿਨਾਂ ਸਟਿੱਕ ਤੋਂ ਹੀ। ਦੇਖੋ ਬਚ ਕੇ ਜੀ, ਬਚ ਕੇ, ਧਿਆਨ ਨਾਲ। ਲਓ ਜੀ, ਬੰਗਾ ਸਾਹਿਬ ਆ ਰਹੇ ਆ ਨਦੀਆਂ ਨਾਲੇ ਪਾਰ ਕਰਦੇ ਹੋਏ। ਫਸਟ ਡੇ ਦਾ ਮਿਡ ਪੁਆਇੰਟ ਹੈ ਤੇ ਪਿੱਛੇ ਸਾਡੇ ਪ੍ਰਬੰਧਕ ਯਾਦਵਿੰਦਰ ਵਿਰਕ ਜੀ ਵੀ ਆ ਗਏ। ਵੈਲ ਡਨ ਬੰਗਾ ਸਾਹਿਬ, ਸ਼ਾਬਾਸ਼। ਲੈ ਲਿਆ ਸੀ ਸਫ਼ਰ ਅੱਜ ਦਾ। ਵਾਹ ਜੀ ਵਾਹ ਯਾਦਵਿੰਦਰ ਜੀ। ਲਓ ਜੀ, ਚਾਹ ਪੀਤੀ ਜਾਵੇ, ਚਾਹ ਚਾਹ ਪੀਏ। ਠੀਕ ਹੈ ਬੇਟਾ, ਬਣਾ ਲੈ ਦੋ ਕੱਪ ਵਧੀਆ ਜੇ। ਲਓ ਜੀ, ਲਓ ਵੀ ਦੋਸਤੋ, ਪੌਣੇ ਦਸ ਦਾ ਸਮਾਂ ਹੋ ਗਿਆ ਤੇ ਤਕਰੀਬਨ ਤਕਰੀਬਨ ਅਸੀਂ ਤਿੰਨ ਘੰਟੇ 'ਚ ਇਹ ਵਾਪਸੀ ਟਰੈਕ ਕਰਕੇ ਕਰੇਰੀ ਲੇਕ ਟਰੈਕ ਦੇ ਸਟਾਰਟਿੰਗ ਪੁਆਇੰਟ ਤੇ ਪਹੁੰਚ ਚੁੱਕੇ ਹਾਂ। ਬਹੁਤ ਹੀ ਆਨੰਦਮਈ ਟਰੈਕ ਸੀਗਾ ਤੇ ਥੋੜਾ ਪਿੱਛੇ ਆ ਰਹੇ ਮੇਰੇ ਨਾਲ ਬੰਗਾ ਸਾਹਿਬ, ਉਹਨਾਂ ਨੇ ਪੂਰਾ ਤਾਲ ਨਾਲ ਤਾਲ ਮਿਲਾ ਕੇ ਹੌਸਲੇ ਨਾਲ ਇਹ ਟਰੈਕ ਕੰਪਲੀਟ ਕੀਤਾ ਹੈਗਾ। ਤੇ ਹੁਣ ਇੱਥੋਂ ਸਾਡੀਆਂ ਗੱਡੀਆਂ ਪਾਰਕ ਨੇ ਥੱਲੇ ਤਿੰਨ ਕਿਲੋਮੀਟਰ ਕਰੇਰੀ ਪਿੰਡ ਵਿਖੇ, ਉੱਥੋਂ ਫਿਰ ਵਾਪਸੀ ਪਾਵਾਂਗੇ ਤੇ ਟਰੈਕ ਇਹ ਇੱਥੇ ਹੀ ਖਤਮ ਹੋ ਗਿਆ। ਬਹੁਤ ਹੀ ਵਧੀਆ ਬੱਚੇ, ਛੋਟੇ ਛੋਟੇ ਬੱਚੇ ਸੋਨੀ ਸਾਹਿਬ ਦੇ ਤਿੰਨ ਤਿੰਨ ਸਾਲ ਦੇ ਟਵਿੰਸ, ਤੇ ਇੱਧਰ ਟੌਪ ਤੇ ਸੀਨੀਅਰ ਸਿਟੀਜ਼ਨ ਬੰਗਾ ਸਾਹਿਬ ਇਕਸਠ ਈਅਰ ਓਲਡ, ਤੇ ਵਿੱਚ ਵਿਚਾਲੇ ਦੇ ਸਾਥੀਆਂ ਨੇ ਬਹੁਤ ਹੀ ਹੌਸਲੇ ਨਾਲ ਇਹ ਟਰੈਕ ਕੰਪਲੀਟ ਕਰਿਆ। ਧੰਨਵਾਦੀ ਹੈ ਘੁਮੱਕੜਨਾਮਾ ਗਰੁੱਪ ਦੇ ਹਰਜਿੰਦਰ ਅਨੂਪਗੜ੍ਹ, ਯਾਦਵਿੰਦਰ ਵਿਰਕ, ਜਿਨ੍ਹਾਂ ਨੇ ਵਲੰਟੀਅਰ ਸੇਵਾਵਾਂ ਬਹੁਤ ਹੀ ਪਿਆਰ ਨਾਲ ਸਾਰੇ ਟਰੈਕਰਸ ਨੂੰ ਪ੍ਰੋਵਾਈਡ ਕਰਾਈਆਂ। ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਅਜਿਹੀਆਂ ਘੁਮੱਕੜੀ ਦੀਆਂ ਹੋਰ ਵੀਡੀਓਜ਼ ਦੇਖਣ ਲਈ। Thank you, ਮਿਹਰਬਾਨੀ।